ਦੋਸਤੋ, ਜੇਕਰ ਤੁਹਾਡੀ ਕੋਈ online payment ਜਾਂ U P I payment ਗਲਤ ਹੋ ਜਾਵੇ, ਗਲਤ ਬੰਦੇ ਕੋਲ ਪਹੁੰਚ ਜਾਵੇ, ਗਲਤ ਨੰਬਰ ਦੇ ਉੱਪਰ ਤੁਹਾਡੇ ਪੈਸੇ ਚਲੇ ਜਾਣ, ਤਾਂ ਫਿਰ ਕੀ ਹੁੰਦਾ ਹੈ? ਤੁਹਾਡੇ ਲਈ ਬਹੁਤ ਵੱਡੀ ਸਿਰਦਰਦੀ ਪੈਦਾ ਹੋ ਜਾਂਦੀ ਹੈ। ਤਾਂ ਫਿਰ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਗਲਤ ਹੋਈ U P I payment ਜਾਂ ਕਿਸੇ ਵੀ ਪ੍ਰਕਾਰ ਦੀ online payment ਨੂੰ ਵਾਪਸ ਮੰਗਵਾਉਣ ਦਾ, ਗਲਤ ਥਾਂ ਤੇ ਗਏ ਪੈਸਿਆਂ ਨੂੰ ਵਾਪਸ ਮੰਗਵਾਉਣ ਦਾ ਤਰੀਕਾ ਦੱਸਣ ਜਾ ਰਿਹਾ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਜੇਬ ਦੇ ਵਿੱਚ ਜਾਂ ਫਿਰ ਬਟੂਏ ਦੇ ਵਿੱਚ ਪੈਸੇ ਪਾ ਕੇ ਘੁੰਮਣ ਦਾ ਹੁਣ ਸਮਾਂ ਬੀਤ ਚੁੱਕਾ ਹੈ। ਹੁਣ ਹੈਗਾ ਜ਼ਮਾਨਾ ਆਨਲਾਈਨ ਪੇਮੈਂਟ ਦਾ ਜਾਂ ਯੂ ਪੀ ਆਈ ਪੇਮੈਂਟ ਦਾ। ਆਪਾਂ ਜੇਕਰ ਕਿਸੇ ਦੇ ਨਾਲ ਲੈਣ ਦੇਣ ਕਰਨਾ ਹੁੰਦਾ ਹੈ ਤਾਂ ਆਪਾਂ ਆਨਲਾਈਨ ਪੇਮੈਂਟ ਦਿੰਦੇ ਹਾਂ ਜਾਂ ਫਿਰ ਲੈਂਦੇ ਹਾਂ, ਅਤੇ ਛੋਟੀ ਤੋਂ ਛੋਟੀ ਚੀਜ਼ ਖਰੀਦਣ ਦੇ ਲਈ ਵੀ ਹੁਣ ਮੋਬਾਈਲ ਦੇ ਰਾਹੀਂ ਆਪਾਂ ਯੂ ਪੀ ਆਈ ਪੇਮੈਂਟ ਕਰਕੇ ਚੀਜ਼ ਖਰੀਦ ਲੈਂਦੇ ਹਾਂ। ਪਰੰਤੂ ਕਈ ਵਾਰ ਇਹ ਯੂ ਪੀ ਆਈ ਪੇਮੈਂਟ ਸਾਡੀ ਛੋਟੀ ਜਿਹੀ ਗਲਤੀ ਦੇ ਨਾਲ ਗਲਤ ਹੱਥਾਂ ਦੇ ਵਿੱਚ ਪਹੁੰਚ ਜਾਂਦੀ ਹੈ, ਜਾਂ ਆਪਾਂ ਜਿਸ ਨੂੰ ਪੈਸੇ ਭੇਜਣੇ ਸਨ ਉਸ ਨੂੰ ਪਹੁੰਚਦੇ ਨਹੀਂ ਅਤੇ ਕਿਸੇ ਹੋਰ ਵਿਅਕਤੀ ਕੋਲ ਪੈਸੇ ਪਹੁੰਚ ਜਾਂਦੇ ਨੇ, ਅਤੇ ਫਿਰ ਖੜ੍ਹੀ ਹੋ ਜਾਂਦੀ ਬਹੁਤ ਵੱਡੀ ਸਿਰਦਰਦੀ ਕਿ ਆਖਿਰ ਹੁਣ ਕੀਤਾ ਕੀ ਜਾਊਗਾ। ਤਾਂ ਫਿਰ ਇਸ ਦਾ ਹੱਲ ਸਰਕਾਰ ਨੇ ਕੀਤਾ ਹੋਇਆ ਹੈ। ਸਾਡਾ ਦੇਸ਼ ਭਾਰਤ ਡਿਜੀਟਲ ਬਣਨ ਜਾ ਰਿਹਾ ਹੈ ਅਤੇ ਉਹ ਦਿਨ ਦੂਰ ਨਹੀਂ ਜਦੋਂ ਪੂਰੀ ਤਰ੍ਹਾਂ ਨਾਲ ਡਿਜੀਟਲ ਇੰਡੀਆ ਬਣ ਜਾਵੇਗਾ। ਤਾਂ ਆਓ ਫਿਰ ਹੁਣ ਚੱਲਦੇ ਹਾਂ ਗਲਤ ਹੋਈ ਪੇਮੈਂਟ ਨੂੰ ਵਾਪਸ ਲਿਆਉਣ ਦੇ ਤਰੀਕੇ ਦੇ ਵੱਲ। ਆਨਲਾਈਨ ਪੇਮੈਂਟ ਕਰਨ ਵੇਲੇ ਕਾਹਲੀ ਕਾਹਲੀ ਦੇ ਵਿੱਚ ਜਾਂ ਫਿਰ ਆਪਾਂ ਕਹੀਏ ਕਿ ਗਲਤੀ ਦੇ ਨਾਲ ਜੇ ਕੋਈ ਨਾਮ ਦਾ ਅੱਖਰ ਜਾਂ ਫਿਰ ਕੋਈ ਨੰਬਰ ਗਲਤ ਪੈ ਜਾਵੇ ਤਾਂ ਫਿਰ ਪੇਮੈਂਟ ਗਲਤ ਹੱਥਾਂ ਦੇ ਵਿੱਚ ਪਹੁੰਚ ਜਾਂਦੀ ਹੈ। ਜੇਕਰ ਅਜਿਹਾ ਹੋ ਜਾਂਦਾ ਹੈ ਤਾਂ ਫਿਰ ਇਸ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਨੰਬਰ ਹੈਗਾ ਜਿਸ ਦੇ ਉੱਪਰ ਤੁਸੀਂ ਫੋਨ ਕਾਲ ਕਰਕੇ ਸ਼ਿਕਾਇਤ ਦਰਜ ਕਰਾ ਸਕਦੇ ਹੋ। ਤਾਂ ਫਿਰ ਇਹ ਨੰਬਰ ਹੈਗਾ ਅਠਾਰਾਂ ਸੌ ਇੱਕ ਸੌ ਵੀਹ ਸਤਾਰਾਂ ਚਾਲੀ। ਇਸ ਨੰਬਰ ਦੇ ਉੱਪਰ ਤੁਸੀਂ ਫੋਨ ਕਰਕੇ ਸ਼ਿਕਾਇਤ ਦਰਜ ਕਰਵਾ ਸਕਦੇ ਹੋ। ਸਰਕਾਰ ਦੇ ਵੱਲੋਂ ਦਿੱਤਾ ਗਿਆ ਇਹ ਇੱਕ ਕੰਪਲੇਂਟ ਨੰਬਰ ਹੈਗਾ। ਇਸ ਤੋਂ ਇਲਾਵਾ ਤੁਹਾਨੂੰ ਕੀ ਕਰਨਾ ਚਾਹੀਦਾ? ਇਸ ਤੋਂ ਇਲਾਵਾ ਤੁਸੀਂ ਗਲਤ ਪੇਮੈਂਟ ਦੇ ਸੰਬੰਧ ਵਿੱਚ ਆਪਣੇ ਬੈਂਕ ਦੇ ਵਿੱਚ ਜਾ ਕੇ ਸੰਪਰਕ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਸਰਕਾਰੀ ਪੋਰਟਲ N P C I ਦੇ ਉੱਪਰ ਵੀ ਸੰਪਰਕ ਕਰ ਸਕਦੇ ਹੋ, ਕੰਪਲੇਂਟ ਦਰਜ ਕਰਵਾ ਸਕਦੇ ਹੋ। ਇਸ ਦੇ ਲਈ ਤੁਹਾਨੂੰ ਕੀ ਕਰਨਾ ਪਵੇਗਾ? ਕ੍ਰੋਮ ਬਰਾਊਜ਼ਰ ਦੇ ਵਿੱਚ ਜਾ ਕੇ N P C I ਨੂੰ ਆਪਾਂ ਸਰਚ ਕਰਾਂਗੇ। ਇਸ ਤਰ੍ਹਾਂ ਦਾ ਇੰਟਰਫੇਸ ਸਾਡੇ ਸਾਹਮਣੇ ਆ ਜਾਵੇਗਾ। ਇਸ ਦੇ ਵਿੱਚ ਰਜਿਸਟਰਡ ਏ ਕੰਪਲੇਂਟ ਵਾਲੀ ਆਪਸ਼ਨ ਦੇ ਉੱਪਰ ਜਾ ਕੇ ਤੁਸੀਂ ਇੱਥੇ ਆਪਣੀ ਕੰਪਲੇਂਟ ਦਾ ਪੂਰਾ ਬਿਊਰਾ ਦਰਜ ਕਰਕੇ ਇੱਥੋਂ ਕੰਪਲੇਂਟ ਦਰਜ ਕਰਵਾ ਸਕਦੇ ਹੋ। ਪਰੰਤੂ ਯਾਦ ਰੱਖਣ ਵਾਲੀ ਗੱਲ ਹੈ ਕਿ ਜਦੋਂ ਕੋਈ ਪੇਮੈਂਟ ਗਲਤ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਤੁਹਾਨੂੰ ਜਿਹੜਾ ਮੈਸੇਜ ਆਉਂਦਾ ਹੈ ਤਾਂ ਉਸ ਮੈਸੇਜ ਨੂੰ ਸਾਂਭ ਕੇ ਰੱਖਣ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਉਸ ਮੈਸੇਜ ਦੇ ਵਿੱਚ ਉਸ ਗਲਤ ਹੋਈ ਪੇਮੈਂਟ ਦੇ ਲੈਣ ਦੇਣ ਸੰਬੰਧੀ ਪੂਰੀ ਜਾਣਕਾਰੀ ਦਿੱਤੀ ਹੋਈ ਹੁੰਦੀ ਹੈ। ਸੋ ਕੰਪਲੇਂਟ ਦਰਜ ਕਰਵਾਉਣ ਲੱਗਿਆ ਉਸ ਮੈਸੇਜ ਦੇ ਵਿੱਚੋਂ ਤੁਹਾਡੇ ਜੋ ਡਾਟਾ ਹੈਗਾ ਉਹ ਕਾਫੀ ਕੰਮ ਆਉਂਦਾ ਹੈਗਾ, ਕਿਉਂਕਿ ਉਸ ਦੇ ਵਿੱਚ ਟ੍ਰਾਂਜੈਕਸ਼ਨ I D ਆਦਿ ਵੀ ਲਿਖੀ ਹੋਈ ਹੁੰਦੀ ਹੈ। ਤਾਂ ਫਿਰ ਇਸ ਪੋਰਟਲ ਦੇ ਉੱਪਰ ਸ਼ਿਕਾਇਤ ਦਰਜ ਕਰਵਾਉਣ ਤੋਂ ਬਾਅਦ ਤੁਹਾਡੀ ਗਲਤ ਹੋਈ ਪੇਮੈਂਟ ਤੁਹਾਡੇ ਕੋਲ ਵਾਪਸ ਆ ਜਾਂਦੀ ਹੈਗੀ ਹੈ। ਇਸ ਤੋਂ ਇਲਾਵਾ ਤੁਸੀਂ ਗੈਟ ਇਨ ਟੱਚ ਦੇ ਉੱਪਰ ਸੰਪਰਕ ਕਰਕੇ ਵੀ ਸਕਰੋਲ ਕਰਕੇ ਹੇਠਾਂ ਲੈ ਕੇ ਜਾਣ ਤੋਂ ਬਾਅਦ ਇੱਥੇ ਨਜ਼ਰ ਆ ਰਿਹਾ ਭੀਮ ਹੈਲਪਲਾਈਨ ਨੰਬਰ ਅਠਾਰਾਂ ਸੌ ਇੱਕ ਸੌ ਵੀਹ ਸਤਾਰਾਂ ਚਾਲੀ, ਇਹ ਉਹੀ ਨੰਬਰ ਹੈ। ਇੱਥੋਂ ਵੀ ਤੁਸੀਂ ਇਸ ਨੰਬਰ ਨੂੰ ਟੱਚ ਕਰਕੇ ਆਪਣੇ ਡਾਇਲਰ ਨਾਲ ਫੋਨ ਮਿਲਾ ਕੇ ਸ਼ਿਕਾਇਤ ਦਰਜ ਕਰਵਾ ਸਕਦੇ ਹੋ। ਸੋ ਦੋਸਤੋ, ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਜੇਕਰ ਪੇਮੈਂਟ ਗਲਤ ਹੋ ਚੁੱਕੀ ਹੈ ਤਾਂ ਫਿਰ ਇਸ ਤਰ੍ਹਾਂ ਸ਼ਿਕਾਇਤ ਦਰਜ ਕਰਵਾ ਕੇ ਤੁਸੀਂ ਆਪਣੇ ਪੈਸੇ ਵਾਪਸ ਮੰਗਵਾ ਸਕਦੇ ਹੋ।
ਤਾਂ ਫਿਰ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ।